ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ, ਇੱਕ ਖੀਰੀ ਕੱਟੀ ਤੇ ਦੋ ਖੀਰੀਆਂ ਵੱਛੀਆਂ ਤੁਹਾਨੂੰ ਵਿਖਾਵਾਂਗੇ। ਟੋਟਲ 8 ਪਸ਼ੂ ਤੁਹਾਨੂੰ ਵਿਖਾਉਣੇ ਆ। ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਤੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਕਮਲਜੀਤ ਸਿੰਘ ਜੀ, ਪਿੰਡ ਆਪਣਾ ਭਗਵਾਨਪੁਰ ਹੈ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
9881106784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਹੈ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਹੈਗੀਆਂ ਵਾ ਪੰਜ ਮੱਝਾਂ, ਦੋ ਵੱਛੀਆਂ ਤੇ ਇੱਕ ਕੱਟੀ।
ਇੱਕ ਕੱਟੀ ਹਾਂਜੀ।
ਪਹਿਲਾਂ ਸ਼ੁਰੂਆਤ ਕੱਟੀ ਤੋਂ ਕਰ ਲਈਏ।
ਕੱਟੀ ਤੇ ਵੇਖੋ ਬੱਚਾ ਕਿੱਦਾਂ ਦਾ, 13 ਮਹੀਨੇ ਦਾ ਬੱਚਾ ਇਹ, ਦੁੱਧ ਵਾਲੇ ਦੰਦ ਦੇ।
ਅੱਛਾ, 13 ਮਹੀਨੇ ਦੀ ਕੱਟੀ ਆ।
13 ਕੁੰਡੇ ਸਿੰਗ ਮੋੜ ਜਾਣੇ ਕੱਟੀ ਨੂੰ। ਮੋਹਰਾ ਸੀ ਪਿਓਰ।
ਤੇ ਬਾਕੀ ਕੱਦ ਆਪਾਂ ਦੇਖ ਸਕਦੇ ਮੱਝ ਜਿੱਡਾ ਹੀ ਕਰ ਗਈ ਆ, ਮੱਝ ਦੇ ਬਰਾਬਰ ਹੀ ਹੋ ਗਈ ਆ।
ਮੱਝ ਤੋਂ ਟੱਪ ਗਈ ਆ,
ਆ ਝੋਲੀ ਦੇਖ ਸਕਦੇ ਥੱਲੇ, ਕੱਲਾ ਕੱਲਾ ਥਣ ਜਿਹੜਾ ਵੱਖਰਾ ਵੱਖਰਾ।
ਥਣ ਵੇਖੋ ਕੱਲਾ ਕੱਲਾ ਕੱਲਾ। ਇਹਨੂੰ ਬਰੀਡ ਕਹਿੰਦੇ ਆ।
ਇਹ ਆ ਵੀ ਜਿੰਨੇ ਗਾਂ ਤਿਆਰ ਕਰਨੀ।
ਕੱਟੀ ਲੈਣੀ ਇਦਾਂ ਦੀ ਲਈ ਨਹੀਂ ਤੇ ਨਾਲ ਇਹ ਨਾਲ।
ਹਾਂਜੀ ਹਾਂਜੀ, ਫੇਰ ਹੀ ਫਾਇਦਾ ਵਾ ਸਾਂਭਣ ਦਾ, ਚੰਗੀ ਚੀਜ਼ ਸਾਂਭਣ ਦਾ ਫਾਇਦਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਹੁਤ ਹੀ ਬੱਚਾ ਚੰਗਾ, ਬਹੁਤ ਹੀ ਜ਼ਿਆਦਾ ਚੰਗਾ ਬੱਚਾ ਵਾ।
ਤੇ ਉਤਰੇ ਇਹ ਆ ਵੀ ਚਲੋ ਸ਼ੁਰੂਆਤ ਵੀ ਇਹਦੀ ਵੀ ਚੰਗੀ ਹੋਈ ਆ, ਕਿਸੇ ਨੇ ਪਿੱਛੋਂ ਵੀ ਸਾਂਭੀ ਚੰਗੀ ਆ।
ਹਾਂਜੀ ਹਾਂਜੀ,
ਤੇ ਇਹਦੇ ਕੋਈ ਰਿਕਾਰਡ ਦਾ ਪਤਾ ਜੇ?
ਬੱਚੀ ਬਹੁਤੀ ਚੰਗੀ। ਰਿਕਾਰਡ ਵੀਰ ਜੀ, ਇਹਦੀ ਮਾਂ ਦਾ ਦੁੱਧ ਦਾ ਪਤਾ ਵਾ, 17 ਕਿਲੋ ਦਿੱਤਾ ਵਾ ਮੈਂ ਨੇ ਦੁੱਧ।
ਅੱਛਾ ਅੱਛਾ
ਤੇ ਅਰਜਨ ਕੁੰਗਰ ਦੀ ਝੋਟੀ ਆ ਆਪ, ਤੇ ਬਹੁਤ ਹੀ ਚੰਗੀ ਆ ਕੱਟੀ।
ਅੱਛਾ, ਠੀਕ ਆ।
ਤੇ ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਕੱਟੀ ਪਤਾ ਲੱਗਦਾ ਯਾਰ, ਇੰਨੀ ਗਿੱਠ ਜੀ ਨਹੀਂ, ਉਹ ਜਰਸੀਆਂ ਗਾਂ ਵਾਂਗੂ ਬੁੱਥੀ ਆ, ਤੇ ਕੱਲੀ ਕੱਲੀ ਚੀਜ਼ ਕੱਟੀ ਦੀ ਵੇਖਣ ਵਾਲੀ ਆ।
ਬਾਕੀ ਸੋਹਣੀ ਝੋਟੀ ਆ। ਬਾਕੀ ਮੱਝਾਂ ਵੀ ਤੁਹਾਨੂੰ ਪੰਜ ਵਿਖਾਉਣੀਆਂ ਵਾ।
ਲਾਗੋਂ ਫੜੋ ਥੋੜੀ
ਆਜੋ ਲੈ ਆਓ ਜੀ। ਬਾਕੀ ਅਜੇ ਜਵਾਨ ਹੋਣੀ ਆ ਕੱਟੀ ਪੂਰੀ, ਚੰਗਾ ਕੱਦ ਕਾਠ ਕੱਢਣਾ ਇਹਨੂੰ।
ਕੱਟੀ ਬਹੁਤ ਚੰਗੀ, 13 ਮਹੀਨਿਆਂ ਦੀ ਕੱਟੀ ਆ, ਇਹਦੇ ਦੁੱਧ ਵਾਲੇ ਦੰਦ ਆ ਕੱਟੀ ਦੇ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਜੀ ਇਹੋ ਜਿਹੀਆਂ ਕੱਟੀਆਂ ਤੁਹਾਨੂੰ ਪਤਾ ਵਾ, 50 ਮੰਗ ਲਈਏ ਤਾਂ ਵੀ ਵਿਕਣੀ ਆ।
ਹਾਂਜੀ।
ਕੱਟੀ ਹਾਂ ਨਾ 35,000 ਦੀ ਦੇਣੀ ਆ, ਪਰ ਆਪਾਂ ਜਾਤ ਨਸਲ ਦਾ ਤੇ ਬਰੀਡ ਦਾ ਮੁੱਲ ਮੰਗਿਆ ਜੇ, ਮਤਲਬ ਕੋਈ ਉਹ ਵਾਧੂ ਮੁੱਲ ਨਹੀਂ ਮੰਗਿਆ ਵੀ ਜਾਂ ਦੇਸੀ ਇੱਧਰ ਦੀ ਤੇ ਉਹਦਾ ਮੁੱਲ ਮੰਗ ਲਿਆ, ਹਰਿਆਣੇ ਦੀ ਕੱਟੀ ਏ, ਮੁੱਲ ਵੀ ਉਹਦਾ ਮੰਗਿਆ ਜੇ।
ਅੱਛਾ। ਹਾਂਜੀ ਹਾਂਜੀ। ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਆਊਗੀ ਜ਼ਰੂਰ।
ਆਣ ਕੇ ਵੇਖੇ ਫੇਰ। ਹਾਂਜੀ ਹਾਂਜੀ, ਪਹਿਲੀਆਂ ਟਿਕਟਾਂ ਦੀ ਕੱਟੀ ਵਿਕਣ ਵਾਲੀ ਏ।
ਤੇ ਆ ਜਿਹੜੀ ਝੋਟੀ ਜੀ ਹੁਣ?
ਝੋਟੀ ਪਹਿਲਣ ਸੂਈ ਜੇ, ਮੈਲਾ ਡਈ ਮਾਰਨਾ ਦਿਖਾ ਦਿਓ।
ਅੱਛਾ, ਯਾਰ ਦੇਖ ਸਕਦੇ ਉਤਰਾ ਪਿੱਛੇ ਪੂਰਾ ਲਿਬੜੀ ਆ ਜੀ।
ਹਾਂ, ਮੈਲਾ ਫੁੱਲ ਮਾਰਨ ਡਈ ਮੈਲਾ।
ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
10 ਕੁ ਦਿਨਾਂ ਦੀ ਸੂਈ ਜੇ ਤੇ ਮੈਲਾ ਫੁੱਲ ਮਾਰਨ ਦੇ, ਕੱਟੀ ਮਗਰ ਜੇ ਤੇ ਚਵਾਈ ਕੇ ਬਹੁਤੀ ਠੰਡੀ ਆ ਤੇ ਰੂੰ ਵਾਂਗੂ ਚਵਾਈ ਜੇ।
ਅੱਛਾ, ਤੇ ਦੁੱਧ?
ਦੁੱਧ ਥੱਲੇ 8 ਕਿਲੋ ਹੋਣਿਆ ਪੂਰਾ ਮਨਵਾ ਦੁੱਧ, ਝੋਟੀ ਦੁੱਧ ਦੇ ਜੂਗੀ 10 ਕਿਲੋ ਵਧੀਆ।
ਅੱਛਾ ਅੱਛਾ, ਤੋਰੋ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ, ਸਫਾਈਆਂ ਥੱਲਿਓਂ ਬਹੁਤੀਆਂ ਚੰਗੀਆਂ ਕੱਟੀ ਦੀਆਂ।
ਠੀਕ ਹੈ ਜੀ।
ਹਾਂਜੀ,
ਬਾਕੀ ਉਸ ਤਰ੍ਹਾਂ ਚਲੋ ਜੰਮੀ ਪਲੀ ਵੀ ਚੰਗੀ ਆ।
ਚੰਗੀ ਹੈ ਝੋਟੀ।
ਲੈ ਜਾ, ਥੋੜਾ ਡਰਦੀ ਡਰਦੀ ਆ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਇਹੋ ਜਿਹੀ ਝੋਟੀ ਅੱਗੇ 90-95 ਹਜ਼ਾਰ ਦੀ ਵੇਚੀ ਦੀ ਆ।
ਹਾਂਜੀ
ਝੋਟੀਆਂ ਦੁੱਧ 10 ਕਿਲੋ ਦੇ ਜਾਣਾ। ਸਫਾਈਆਂ ਬੜੀਆਂ, ਥੱਲਿਓਂ ਬੜੀ ਬਣਦੀ ਸ਼ਾਮਾਂ ਨੂੰ, ਹਜੇ ਟਾਈਮ 11 ਕੁ ਵਜੇ ਆ ਤੇ ਕੋਈ ਇਹਦੇ ਵੇਲੋਂ ਥਣਾਂ 'ਚ ਨਹੀਂ ਆਈ, ਕੋਈ ਇਹਨੂੰ ਟਾਈਮ ਨਹੀਂ ਲਾਇਆ ਜਾਂ ਕੋਈ ਸਵੇਰੇ ਚੋਈ ਨਹੀਂ, ਕੈਮਰਾ ਲੱਗਾ ਟਾਈਮੋ ਟਾਈਮ ਕੋਈ ਆਣ ਕੇ ਚਵਾਈ ਕਰ ਲੇ।
ਹਾਂਜੀ ਹਾਂਜੀ,
ਪੂਰਾ 8 ਕਿਲੋ ਕਿਹਾ ਤਾਂ 8 ਕਿਲੋ ਦੁੱਧ ਹੋਊਗਾ ਬੱਚੇ ਵਾਲਾ ਪਾ ਕੇ।
ਠੀਕ ਆ।
ਹਾਂਜੀ ਹਾਂਜੀ, ਤੇ ਮੈਲਾ ਮਾਰਨ ਦੀ ਝੋਟੀਆਂ 10 ਕਿਲੋ ਦੁੱਧ ਆਰਾਮ ਨਾਲ ਦੇਣਾ, ਚਵਾਈ ਰੂੰ ਵਰਗੀ ਪੋਲੀ ਜੇ ਝੋਟੀ। ਹਾਂ, 85 ਦੇ ਦਾਂਗੇ।
85,000 ਦੀ।
ਹਾਂਜੀ ਹਾਂਜੀ, 82,000 ਦੀ ਹਾਂ ਨਾ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ। 82,000 ਦੀ।
ਬੜੀ ਕੱਟੀ ਚੰਗੀ।
ਬਾਕੀ ਫੋਨ ਲਾਵੇ ਕੋਈ, ਆਪੇ ਛੋਟ ਛਾੜ ਮੌਕੇ ਤੇ ਹੋ ਜਾਊਗੀ।
ਹਾਂਜੀ ਹਾਂਜੀ,
82,000 ਚ ਮਾਨਤਾਨ ਹੋ ਜਾਊਗਾ। ਹੁਣ ਇੱਕ ਆਹ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਆ।
ਬਹੁਤ ਚੰਗੀ ਮੈਂ ਵੀ ਜ਼ਿਆਦਾ ਵੱਡਾ।
ਹੁਣ ਆਹ ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਦੋਵੇਂ ਭਾਰੇ ਪੱਲੇ ਦੀਆਂ ਮੱਝਾਂ, ਚੰਗੀਆਂ ਤਗੜੀਆਂ ਮੱਝਾਂ ਵਾ ਜਿਹੜੀਆਂ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹ ਤਾਜ਼ੀ ਸੂਈ ਜੇ ਵੀਰ ਜੀ ਹਜੇ, ਇਹਨੂੰ ਕੋਈ ਹੋ ਗਏ ਹੋਣੇ ਆ, ਇਹਨੂੰ ਵੀ 10 ਕੁ ਦਿਨ ਹੀ ਹੋ ਗਏ ਆ, ਕੱਟੀ ਇਹਦੇ ਮਗਰ ਆ।
ਅੱਛਾ ਅੱਛਾ, ਤੇ ਇਹਦੇ ਕੋਲ ਦੁੱਧ
ਹਾਂਜੀ ਹਾਂਜੀ, ਇਹ ਥੱਲੇ 11 ਕਿਲੋ ਦੁੱਧ ਆ, ਤੁਸੀਂ 10 ਕਿਲੋ ਮਿਣ ਕੇ ਲਾਏ, ਮੈਲੇ ਤੇ ਵੀ ਚੱਲੀ ਜੇ।
ਇਹ ਕਿੰਨਾ ਕਰੀ ਜਾਊਗੀ?
ਇਹ ਵੀ ਦੀ 13 ਕੁ ਕਿਲੋ ਦੀ ਗਰੰਟੀ ਹੈਗੀ ਇਹਦੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਖੋਲ ਦੋ ਮੈਂ ਤੇ ਚਵਾਈ ਇਹਦੀ ਵੀ ਰੂੰ ਵਾਂਗੂ ਪੋਲੀ ਆ, ਭਾਵੇਂ 10 ਵਾਰੀ ਚੋਲੋ, ਬੜੀ ਵਜਨ ਵਾਲੀ ਮੈਂ ਵਾਂ ਇਹ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਕੱਦ ਵਜਨ ਚ ਚੰਗੀ ਆ, ਪੂਰੇ ਵਜਨ ਵਾਲੀ ਆ ਜਿਹੜੀ।
ਹਾਂਜੀ, ਮੈਂ ਚੰਗੀ ਹੈ ਜੀ। ਬਾਹਰ ਕਰ
ਲੈ ਜਾ ਉਧਰ। ਕੱਟੀ ਮਗਰ ਬੜੀ ਪਿਆਰੀ ਹੈ ਤੇ ਮਗਰ ਨੀਲੀ ਦੀ। ਇਹਦੇ ਮਗਰ ਕੱਟੀ ਕੱਟਾ ਜੀ?
ਇਹਦੇ ਮਗਰ ਕੱਟੀ ਉਹ, ਉਹਦੇ ਮਗਰ, ਇਹਦੇ ਮਗਰ ਨੀਲੀ ਦੀ ਨਹੀਂ, ਇਹਦੇ ਮਗਰ ਕਾਲੀ ਆ ਤੇ ਦੂਜੀ ਮਗਰ ਕਾਲੀ ਮਗਰ ਨੀਲੀ ਦੀ ਆ।
ਇਹਦੇ ਮਗਰ ਕਾਲੀ ਆ, ਕਾਲੀ ਮਗਰ ਨੀਲੀ ਦੀ ਕੱਟੀ ਹੈ।
ਹਾਂ, ਉਹ ਕੱਟੀ ਦਿਖਾਈ ਨਹੀਂ ਕੱਟੀ।
ਆ ਜਾ, ਲੈ ਆਓ ਜੀ, ਲੈ ਜਾਓ।
ਆ ਗਿਆ ਹੁਣੀ ਨਾ ਉੱਥੇ ਰਹਿੰਦੇ ਨਹੀਂ ਸਗੋਂ ਉਹਨਾਂ ਚਿਰ।
ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਝੋਟੀ ਤੇ ਉਦਾਂ 1.5 ਦੀ ਆ।
ਹਾਂਜੀ।
ਆਪਾਂ ਝੋਟੀ ਖਾਣਾ ਜਿਹੜੀ ਲੱਖ ਦੀ ਦੇਣੀ ਆ, ਉਹ ਚੋਂ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ।
ਅੱਛਾ, ਠੀਕ ਆ।
ਮੈਂ 13 ਕਿਲੋ ਦੁੱਧ ਆਰਾਮ ਨਾਲ ਦੇ ਜੂਗੀ, ਪਤਲੀ ਚਮੜੀ ਦੀ ਮੈਂ।
ਦੁੱਧ 13 ਲੀਟਰ ਜਿਹੜਾ ਕਹਿੰਦੇ ਵੀ ਇਹਨੇ ਕੱਢੀ ਜਾਣਾ, ਬਾਕੀ ਭਾਰੀ ਮੱਝ।
ਬੱਚੇ ਆਹ ਵੇਖੋ, ਆਹ ਜਿਹੜੀ ਕਾਲੀ ਪਹਿਲਾਂ ਝੋਟੀ ਆ ਨਾ, ਉਹਦਾ ਵੇਖੋ ਬੱਚਾ ਨੀਲੀ ਦਾ, ਬਹੁਤ ਚੰਗੀ ਕੱਟੀ ਆ।
ਹਾਂਜੀ। ਨਹੀਂ, ਆ ਪਹਿਲਾਂ ਝੋਟੀ ਜਿਹੜੀ ਹੁਣ,
ਪਹਿਲਾਂ ਝੋਟੀ ਉਹਦਾ ਨੀਲੀ ਦਾ ਬੱਚਾ ਜੇ, ਤੇ ਜਿਹੜੀ ਨੀਲੀ ਦੀ ਉਹਦਾ ਕਾਲਾ ਬੱਚਾ ਜੇ।
ਹਾਂਜੀ, ਤੇ ਜਿਹੜੀ ਹੁਣ ਵਿਖਾਉਣੀ ਉਹਦਾ ਬੱਚਾ,
ਉਹਦਾ ਬੱਚਾ ਇੱਥੇ ਉਧਰ ਆ ਉਹਦਾ
ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਵਿਖਾਈ ਆ ਉਹਦਾ ਬੱਚਾ ਕੱਟੀ ਆ, ਨੀਲੀ ਦੀ ਕੱਟੀ ਆ।
ਨੀਲੀ ਦਾ ਜੇ, ਬਹੁਤ ਚੰਗੀ ਨੀਲੀ ਦੀ ਕੱਟੀ।
ਤੇ ਜਿਹੜੀ ਹੁਣ ਵਿਖਾਈ ਆ ਨੀਲੀ ਦੀ ਮੱਝ, ਉਹਦੀ ਕੱਟੀ ਆ। ਤੇ ਜਿਹੜੀ ਹੁਣ ਵਿਖਾਉਣ ਲੱਗੇ ਉਹਦਾ ਬੱਚਾ ਉਧਰ ਬੱਝਾ ਆ, ਉਹ ਵੀ ਤਾਜ਼ਾ ਹੀ ਆ।
ਹਾਂ, ਉਹਦੀ ਕਾਲੀ।
ਇਹ ਕਿੰਨੇ ਦਿਨਾਂ ਦੀ ਸੂਈ ਆ ਉਤਰਾਂ ਵੀਰ ਜੀ?
ਇਹ ਤਾਜੀ ਬਿਲਕੁਲ ਸੂਈ ਜੇ।
ਇਹਦੇ ਪੂਰੀ ਹਾਥੀ ਵਰਗੀ ਮੱਝ ਜੇ ਇਹਦੇ।
ਹਾਂਜੀ ਹਾਂਜੀ, ਮੈਂ ਬਹੁਤ ਜ਼ਿਆਦਾ ਚੰਗੀ ਆ, ਮੈਂ ਹਰਿਆਣੇ ਦੀ ਮੈਂ ਵੀ।
ਛੋਟੇ ਹਾਥੀ ਚ ਆ ਜਾਊਗੀ ਪੂਰੀ?
ਵੇਖੋ ਵੀਰ ਜੀ, ਇਹਦੇ ਛੋਟੇ ਹਾਥੀ 'ਚ ਮੁਸ਼ਕਲ ਹੀ ਆ। ਮੈਂ ਤੇ ਬਲੈਰੋ ਤੇ ਉਦਾਂ ਲੈ ਕੇ ਆਇਆ, ਸਾਡੇ ਪਿੰਡ ਤੁਹਾਨੂੰ ਪਤਾ ਬਲੈਰੋ ਉਹੋ ਹੀ ਆਪਣੇ ਨਾਲ ਜਾਂਦਾ ਹੁੰਦਾ, ਤੇ ਉਹਦੇ ਮੈਂ ਲੈ ਕੇ ਆਇਆ ਇਹਨੂੰ, ਇੱਕ ਵਾਰੀ ਖਿਲਾਰ ਖਲੂ ਕੇ ਵੇਖਿਓ।
ਹਾਂਜੀ। ਅੱਛਾ।
ਬਾਕੀ ਇਹ ਨਾ ਵੀਰ ਜੀ, ਮੈਂ ਤੇ ਬੜੀ ਮਹਿੰਗੀ ਲਈ ਏ, ਪਰ ਇਹ ਹੁਣ ਪਤਾ ਵਾ ਆਪਣੇ ਵੀਰਾਂ ਨੂੰ ਵੀ ਹੈ ਕਿੰਨੇ ਦੀ ਆ, ਪਰ ਆਪਾਂ ਜਿਹੜਾ ਮੁੱਲ ਇਹਦਾ ਪਾਉਣਾ ਬਿਲਕੁਲ ਨਿੱਕਾ ਜਿਹਾ ਪਾਉਣਾ ਵਾ।
ਅੱਛਾ। ਹਾਂਜੀ। ਹਾਂਜੀ। ਅੱਛਾ, ਠੀਕ ਹੈ।
ਬਹੁਤ ਜ਼ਿਆਦਾ ਮੈਂ ਚੰਗੀ ਆ, ਨਾ ਵਿਕੀ ਨਾ ਫਿਰ ਇਹਨੂੰ ਵਿਸਾਖੀ ਦੇ ਤਿਆਰ ਕਰਕੇ ਖੜਾਂਗੇ ਚੰਗੀ ਤਰ੍ਹਾਂ।
ਦੀਵਾਲੀ ਤੇ, ਦੀਵਾਲੀ ਵੀ ਆਉਣ ਵਾਲੀ ਹੁਣ ਕੇ ਬਸ।
ਹਾਂਜੀ ਹਾਂਜੀ, ਆਹੋ ਵਿਸਾਖੀ ਦੇ ਕਹਿਣਾ ਦੀਵਾਲੀ ਤੇ ਸੌਰੀ।
ਹਾਂਜੀ। ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਮੇਰੇ ਹਿਸਾਬ ਨਾਲ ਚੌਥਾ ਕਿ ਪੰਜਵਾਂ ਦਿਨ ਆ।
ਕਿੰਨੇ ਦਿਨ ਹੋਏ ਸੂਈ ਨੂੰ? ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਦੁੱਧ ਵੀ ਜੀ, ਦੁੱਧ ਉਹਦਾ 16-17 ਕਿਲੋ ਵਾਲੀ ਐਰਕਾ। ਮੈਂ ਨਾ ਜੀ ਉਹ ਗੱਡੀ 'ਚ ਮੈਂ ਇਕੱਠੀਆਂ ਲਿਆਂਦੀਆਂ ਕਿ ਬੰਦੇ ਨੇ, ਮੈਂ ਵੀ ਉਹਦੇ ਕੋਲ ਲਈ ਜਾਂਦਾ, ਤੁਹਾਨੂੰ ਕਹਾਂ ਉਹਨੇ ਮੈਂ ਲਈ ਏ 1.70 ਦੀ, ਤੇ ਮੈਂ ਉਹਦੇ ਕੋਲ ਮੈਂ ਲਈ ਸੀ, ਚਲੋ ਲਈ ਤੇ ਮੈਂ ਵੀ ਘਟਾ ਗਈ ਸੀ ਉਹਦੇ ਕੋਲ, ਤੇ ਮੈਂ ਥੋੜੀ ਬੱਚਾ ਭੁੱਲ ਗਈ ਗੱਡੀ ਚ ਆਉਂਦਿਆਂ।
ਹਾਂਜੀ। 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 ਅੱਛਾ।
ਹਾਂਜੀ ਹਾਂਜੀ, ਤੇ ਹੁਣ ਮੈਂ ਜਿਹੜੇ ਆਪਾਂ ਭਾਣਾ ਦੇ ਦੇਣੀ, ਇੰਨੇ ਦੀ ਕੋਈ ਤੋਕੜ ਵੀ ਨਹੀਂ ਦਿੰਦਾ।
ਅੱਛਾ, ਬੱਚਾ ਭੁੱਲੀ ਆ ਹੁਣ ਮੱਝ।
ਬੱਚਾ ਭੁੱਲੀ ਆ ਜਿਹੜੀ ਗੱਲ ਆ, ਖੋਲ ਦੋ ਇਹਨੂੰ, ਹੈ ਸੱਜਣ ਬਿਲਕੁਲ ਮੈਲਾ ਮਾਰੂਗੀ ਮੈਂ ਤੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ,
ਗਰੰਟੀ ਹੈ ਮੈਲਾ ਮਾਰਨ ਦੀ ਸਾਡੀ।
ਪੂਰੀ ਹਾਥੀ ਵਰਗੀ ਮੱਝ ਆ ਜਿਹੜੀ, ਚੰਗੀ ਜੰਮੀ ਪਲੀ ਆ, ਉਧਰ ਦੀ ਮੱਝ ਆ। ਆਹ ਦੇਖ ਸਕਦੇ ਜੀ, ਕਿਸੇ ਵੀਰ ਨੇ ਚੰਗੀ ਰੀਝ ਨਾਲ ਸੰਭੀ ਆ। ਆਜੋ ਲੈ ਆਓ ਜੀ। ਲੈ।
ਹਾਥੀ ਆ ਕਿ ਨਹੀਂ ਜੀ? ਹਾਥੀ, ਹਾਥੀ ਆ ਹਿਸਾਬ ਦਾ।
ਪਾਣੀ ਪੀ ਸ਼ੋ ਸ਼ੋ।
ਤੇ ਬਾਕੀ ਇਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਤੇ ਉਤਰਾ ਵੀਰ ਜੀ ਹੁਣ ਕਿੰਨਾ ਕੁ ਉਤਰਾ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਹੁਣ ਤੇ ਕੱਲ੍ਹ ਹੀ ਖਾਲੀ ਕੀਤੀ ਆ ਤੇ ਹੁਣ 7 ਕਿਲੋ ਤੋਂ ਸਟਾਰਟ ਹੋਈ ਜੇ।
ਹਾਂਜੀ,
ਇਹ ਕੰਮ 14-15 ਕਿਲੋ ਦੁੱਧ ਵੀ ਦੇ ਤੇ ਮੈਂ ਕਹਿੰਦਾ ਵਧੀਆ ਵਾ।
ਠੀਕ ਹੈ।
ਮੈਂ ਤਾਂ ਉੱਦਾਂ 17 ਕਿਲੋ ਤੇ ਜਾਣਾ ਚਾਹੀਦਾ ਫੇਰ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਤੇ ਮੈਂ ਉੱਦਾਂ ਹੁਣ ਆਪਾਂ ਨਾ ਐਵੇਂ ਤੁਹਾਨੂੰ ਕਹਾਂ ਬੱਚੇ ਤੇ ਆਉਣ ਡਿਆ ਪਈ ਹੌਲੀ ਹੌਲੀ, ਤਾਂ ਹੀ ਤੁਹਾਨੂੰ ਮੈਂ ਕਹਿਣ ਡਿਆ ਵੀ ਨਾ ਹੋਣਾ, ਜੇ ਕਿਸੇ ਨੇ ਲੈਣੀ ਉਹ ਲੈ ਲਿਓ, ਨਹੀਂ ਤੇ ਆਪਾਂ ਦੀਵਾਲੀ ਦੇ ਇਹਨੂੰ ਤਿਆਰ ਚੰਗੀ ਤਰ੍ਹਾਂ ਕਰਕੇ ਖੜਾਂਗੇ, ਕੋਈ ਚੱਕਰ ਨਹੀਂ।
ਅੱਛਾ, ਠੀਕ ਆ।
ਉਦੋਂ ਤੇ ਮੈਂ ਭਾਵੇਂ 3 3.5 ਦੀ ਵੇਚ ਲਾਂਗੇ।
ਉਦੋਂ ਦੁੱਧ ਤੇ ਵੀ ਆ ਜਾਣਾ ਇਹਨੇ ਪੂਰਾ।
ਹਾਂਜੀ, ਉਦੋਂ ਦੁੱਧ ਤੇ ਆ ਜਾਣੀ ਨਾਲੇ, ਕੋਈ ਚੱਕਰ ਨਹੀਂ। ਤੇ ਚਵਾਈ ਇੱਕ ਨੰਬਰ ਆ, ਇੰਨਾ ਮੈਂ ਤੁਹਾਨੂੰ ਲਿਖ ਕੇ ਦੇ ਦੂੰਗਾ ਵੀ ਚਵਾਈ ਰੂੰ ਵਰਗੀ ਪੋਲੀ ਆ। ਥਣ ਮਾੜਾ ਜਿਹਾ ਭਾੜਾ ਜ਼ਰੂਰ ਵੇਖਣ ਨੂੰ ਲੱਗਦਾ, ਪਰ ਕੋਈ ਇਹਦੇ ਵਿੱਚ ਉਹ ਨਾਰ ਗਿਣਤੀ ਕੁਛ ਨਹੀਂ, ਪੋਲੀ ਧਾਰ ਰੂੰ ਵਰਗੀ।
ਅੱਛਾ, ਤੇ ਕਿੰਨਾ ਇਹਦਾ ਮੁੱਲ ਫਿਰ ਹੁਣ?
ਹੁਣ ਦੇ ਦਈਏ 1.35 ਦੀ, 1.35 ਦੇ ਦਈਏ,
ਹਾਂਜੀ, ਕਰਦੀ ਹੈ ਮਾਨਤਾ ਨਾ।
ਛਾਂਟ ਛੂੰਟ ਕੇ ਸਵਾ ਦੇ ਦਾਂਗੇ ਯਾਰ, ਸਵਾ ਦੇ ਦਾਂਗੇ, ਹੋਰ 2 ਲੱਖ ਦੀ ਮੈਂ ਵੀ ਨਹੀਂ ਇਦਾਂ ਦੀ ਆਉਣੀ ਮੰਡੀੋਂ।
ਅੱਛਾ, ਸਵਾ ਦੀ, 1.25 ਲੱਖ ਦੀ ਪੂਰੇ ਦੀ ਕਹਿੰਦੇ ਦੇ ਦਾਂਗੇ।
ਉੱਥੇ ਵਿੱਚ ਸਵਾ 5 ਲੱਖ ਦੀ
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਝੋਟੀ ਪਸੰਦ ਜ਼ਰੂਰ ਆਊਗੀ।
ਹਾਂਜੀ ਹਾਂਜੀ।
ਕੋਈ ਵੀਰ ਇੱਥੇ ਆਣ ਕੇ ਫਿਰ ਸੌਦਾ ਕਰ ਲੇ। ਤੇ ਹੁਣ ਆਹ ਗਾੜੀ ਦੋ ਗੱਭਣਾਂ ਮੱਝਾਂ ਆ ਗਈਆਂ ਵਾ,
ਇਹ ਵੀ ਮੈਂ ਵੀ ਜੀ ਬਹੁਤ ਚੰਗੀ ਹੈ, ਵੀ ਦੁੱਧ ਵਾਲੀ ਮੈਂ ਜੇ ਦਿਨ ਤੇ ਇਹਨੇ 10 ਲੈ ਜਾਣੇ ਹਜੇ, 10 12 ਵੀ ਲੈ ਜੇ ਭਾਵੇਂ, ਪਰ ਹੈ ਵੀ 12 13 ਕਿਲੋ ਵਾਲੀ ਮੈਂ ਬਹੁਤ ਚੰਗੀ ਹੈ।
ਤੋਰੋ ਫਿਰ ਇਹਨਾਂ ਵੀ। ਥਣ ਇਹਦੇ ਵੀ ਦੇਖ ਸਕਦੇ ਆਪਾਂ। ਅੱਛਾ, 12 ਕੁ ਦੇ ਲਾਗੇ ਵੀ ਦੁੱਧ ਕੱਢੀ ਜਾਊਗਾ, 12-13 ਲੀਟਰ ਦੇ ਲਾਗੇ ਬੰਨੇ।
ਹਾਂਜੀ, 12 13 ਵੀ ਦੇ ਜੂਗੀ ਵੀਰ ਜੀ, ਵਜਨ ਵੇਖੋ ਇਹਦਾ, ਮੈਂ ਦਾ
ਹੈ। ਮੈਂ ਗੱਡ ਨਹੀਂ ਆਉਂਦੀ ਕਿ
ਇਹ ਵੀ ਪੂਰੀ ਵਜਨ ਵਾਲੀ ਆ ਗਈ।
ਤਗੜੀ ਮੈਂ ਵੀ, ਡੰਗਰ ਸਾਰੇ ਚੰਗੇ ਆ।
ਅੱਜ ਸਾਰੀਆਂ ਮੱਝਾਂ ਭਾਰੀਆਂ ਵਾ, ਕੱਦ ਵਜਨ ਵਾਲੀਆਂ ਵਾ। ਅੱਜ ਲੈ ਆਓ ਜੀ।
ਜਿੱਦਾਂ ਪੂਰੀ ਮਹੀਂ ਤਿਆਰ ਹੋ ਗਈ ਆ, ਮਾਰੂ ਫਰਕ ਫਰਕ।
ਬਾਕੀ ਹਲੇ ਤਿਆਰ ਹੋਣੀ ਆ, ਥੱਲਿਓਂ ਚੰਗੀ ਭਰੂਗੀ ਇਹ ਵੀ।
ਪਾਣੀ ਇਹਨਾਂ ਹੀ ਪੀਣਾ ਜਾਂ ਘੁਮਾ ਕੇ ਡਾਹ ਦੋ, ਕੋਈ ਨਹੀਂ ਲਿਆ ਡਾਹ ਦੋ ਕੋਈ ਨੀ। ਬੰਦ ਹੋਏ।
ਤੇ ਇਹਦਾ ਕਿੰਨਾ ਵੀਰ ਜੀ ਰੱਖਣਾ ਮੁੱਲ ਆਪਾਂ?
ਮੁੱਲ ਵੀਰ ਜੀ ਇਦਾਂ ਜੇ ਮੈਂ ਤਿਆਰ ਹੋ ਕੇ ਵੇਚਾਂਗੇ ਫਿਰ ਤਾਂ ਲੱਖ ਪੂਰੇ ਦੀ ਵੇਚਾਂਗੇ ਜਾਂ 1.5 ਦੀ ਵੇਚਾਂਗੇ।
ਹਾਂਜੀ
ਹੁਣ ਮੱਝ 95 ਦੇ ਦਾਂਗੇ।
ਹਾਂਜੀ, 95 ਦੀ ਕਰ ਦੋਗੇ ਮਾਨਤਾਨ ਮੌਕੇ ਤੇ ਹੋਰ?
ਹਾਂਜੀ ਹਾਂਜੀ। ਛੋਟ ਛਾਟ ਕਰ ਦਾਂਗੇ ਵੀਰ ਜੀ, ਆਪਣੇ ਹਿਸਾਬ ਨਾਲ ਲਈ ਦੇ ਹਿਸਾਬ ਨਾਲ ਹੀ ਮੁੱਲ ਕੀਤਾ, ਕੋਈ 2-3 ਹਜ਼ਾਰ ਵਾਲਾ ਫਰਕ ਰੱਖਿਆ, ਬਹੁਤਾ ਨਹੀਂ।
ਅੱਛਾ,
ਪਰ ਮੈਂ ਹੀ ਚੰਗੀ ਆ, ਮੈਂ ਜਿੱਦਾਂ ਸੂਪ ਹੀ ਭਾਵੇਂ 1.5 ਦੀ ਵੇਚ ਲਏ, ਵਜਨ ਬੜਾ ਮੈਂ ਦਾ ਦੁੱਧ ਵੀ ਭਰ ਜੂਗੀ।
ਹਾਂਜੀ, ਵਜਨ ਵਾਲੀ ਆ ਮੇਨ।
ਹਾਂਜੀ, ਵਜਨ ਵਾਲੀ ਮੱਝ। ਹਾਂ, ਉਹ ਮੰਡੀ ਪਾਲਾਂਗੇ ਇੱਥੇ ਕੰਨੇ।
ਤੇ ਆ ਵੀ ਚਲੋ ਕੱਦ ਵਜਨ ਚ ਇਹ ਵੀ ਚੰਗੀ ਆ, ਭਾਰੀ ਆ ਮੱਝ ਚਲੋ ਇਹ।
ਹਾਂਜੀ ਹਾਂਜੀ। ਇਹ ਮੈਂ ਕੱਚੀ ਜ਼ਰੂਰ ਆ, ਪਰ ਜਿਹੜਾ ਸਾਂਭੂਗਾ ਨਾਲ ਝੋਨਾ ਕਿੱਲਾ ਪਕਾ ਲੂਗਾ, ਫੇਰ ਹੀ ਪਕਾ ਲੇ ਭਾਵੇਂ।
ਅੱਛਾ, ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਵੀਰ ਜੀ 1.5 ਮਹੀਨਾ ਪੂਰਾ ਪਿਆ, 8.5 ਮਹੀਨੇ ਹੋ ਗਏ ਜੀ।
ਅੱਛਾ, 8.5 ਮਹੀਨੇ ਦੀ ਗੱਭਣ ਆ।
ਹਾਂਜੀ, ਤੇ ਮੈਂ ਵੇਖੋ ਕਿੱਡੀ 13-14 ਕਿਲੋ ਮੈਂ ਨੇ ਦੁੱਧ ਕੱਢਿਆ।
ਬਾਕੀ ਚਿਹਰਾ ਦੇਖ ਸਕਦੇ ਜੇ, ਗੋਲ ਸਿੰਗ ਦੀ ਮੱਝ। ਤੇ ਥਾਣਾ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂਜੀ ਹਾਂਜੀ, ਬਹੁਤ ਚੰਗੀ ਮੈਂ।
ਤੇ ਉਸ ਤਰ੍ਹਾਂ ਥਣ ਥਣ ਵੀਰ ਜੀ ਓਕੇ ਜੇ ਇਹਦੇ?
ਉਹ ਨਹੀਂ ਫੜ ਲਈ, ਉਹ ਨਹੀਂ ਫੜ।
ਹਾਂਜੀ, ਇਹ ਥਾਣਾ ਮਾੜਾ ਮਾੜਾ ਬੂੰਦ ਬੂੰਦ ਹੀ ਆਈ ਆ ਵੇਖਿਆ।
ਅੱਛਾ, ਠੀਕ ਹੈ, ਤੋਰ ਦੋ ਫਿਰ ਇਹਨਾਂ ਵੀ।
ਹਾਂਜੀ ਹਾਂਜੀ, ਫੜ ਲਿਆ। ਹਾਂਜੀ,
13 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਨਹੀਂ, ਮੈਂ ਕਦੇ ਵੱਡੀ ਨਹੀਂ ਭਾਰ।
ਚੰਗੀ ਬੇਲ ਦੀ ਆ, ਭਾਰੀ ਆ ਮੱਝ ਉੱਤੋਂ।
ਬਹੁਤ ਵੱਡੀ ਆ ਮੈਂ ਵੀ, ਲੱਖੋਂ ਬਾਹਰ ਹੀ ਵਿਕੂ ਜਦੋਂ ਤਿਆਰ ਹੋ ਕੇ ਵਿਕੂਗੀ।
ਬਾਕੀ ਜਿੰਨੇ ਚਿਰ ਨੂੰ ਇਹਨੇ ਸੂਣਾ, ਓਨੇ ਚਿਰ ਨੂੰ ਮੱਝਾਂ ਦਾ ਬਾਜ਼ਾਰ ਫਿਰ ਤੇਜ਼ ਹੋ ਜਾਣਾ।
ਹੈਲੋ, ਹਾਂ।
ਅੱਜ ਲੈ ਆਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਦਾ 75 ਕਰੀ ਜਾਈਏ, ਮੈਂ ਤੇ 10 ਦੀ ਵਿਕੂਗੀ, ਇੱਕ 10 ਦੀ ਤਿਆਰ ਹੋ ਗਏ, ਪਰ ਹੁਣ ਪੂਰੇ 70 ਦੀ ਦੇ ਦਈਏ।
ਹਾਂਜੀ। ਹਾਂਜੀ। 2000 ਛੱਡ ਦਈਏ।
ਮਹੀਨਾ ਡੇਢ ਲੰਘਦਾ ਕਿਹੜਾ ਚਿਰ ਲੱਗਦਾ, ਗੱਲਾਂ ਬਾਤਾਂ ਕਰਦਿਆਂ ਮਹੀਨਾ ਲੰਘ ਜਾਣਾ।
ਹਾਂਜੀ। ਹਾਂਜੀ।
ਚੱਲ 65 ਹੀ, 65,000 ਦੀ ਬਿਲਕੁਲ ਜਾਇਜ਼ ਜੇ।
65,000 ਦੀ। ਠੀਕ ਆ।
ਹਾਂਜੀ, ਤੁਹਾਨੂੰ ਪਤਾ ਸੱਜਣ ਮੱਝ ਡੇਢ ਮਹੀਨਾ ਕੱਚੀ, 65,000 ਦਾ ਆਉਂਦਾ ਕੋਈ ਨਹੀਂ ਹੋਊਗਾ, ਹੈ ਲੱਖੋਂ ਬਾਹਰ ਵਿਕਣ ਵਾਲੀ ਹੈ।
ਠੀਕ ਹੈ। ਬਾਕੀ ਕੱਦ ਵਜਨ ਵਾਲੀ ਆ, ਬੇਲ ਵਾਲੀ ਆ।
ਹਾਂਜੀ।
ਤੇ ਆ ਦੋ ਵੱਛੀਆਂ ਆਹ ਵਾਲੀਆਂ ਜੇ,
ਹਾਂਜੀ, ਬੱਚੇ ਬਹੁਤ ਚੰਗੇ ਆ। ਆਹ ਹਜੇ 4-5 ਮਹੀਨਿਆਂ ਦੀ, 8 ਮਹੀਨਿਆਂ ਦੀ ਆ ਬੱਚੀ ਵੱਛੀਆਂ ਹਜੇ, ਪਰ ਬਹੁਤ ਚੰਗੀਆਂ ਖੀਰੀਆਂ ਹਜੇ,
ਸੋਹਣੀਆਂ ਵੱਛੀਆਂ ਖੀਰੀਆਂ ਆ। ਆ 8 ਮਹੀਨਿਆਂ ਦੀ ਆ ਤੇ ਆ 4-5 ਮਹੀਨਿਆਂ ਦੀ ਆ।
ਬਹੁਤ ਚੰਗੀਆਂ ਵੱਛੀਆਂ ਜੀ।
ਤੇ ਇਹਨਾਂ ਦੇ ਮਾਂ ਦੇ ਕੋਈ ਰਿਕਾਰਡ ਦਾ ਪਤਾ ਹੈ?
ਵੀਰ ਜੀ ਇਹਦਾ ਜਿਹੜਾ ਨਾ, ਇਹਦਾ 27 ਕੁ ਕਿੱਲੋ ਤੇ ਉਹਦਾ 35 ਲੀਟਰ ਵਾਲੀ ਹੈ।
ਹਾਂਜੀ। ਇਹਦੀ ਜਿਹੜੀ ਮਾਂ ਦਾ ਕਹਿੰਦੇ ਵੀ 27 ਲੀਟਰ ਦੁੱਧ ਰਿਹਾ ਵਾ ਤੇ ਇਹਦੀ ਮਾਂ ਦਾ ਜਿਹੜਾ 35 ਲੀਟਰ ਦੁੱਧ ਰਿਹਾ।
ਹਾਂਜੀ। ਆਹ ਫਾਰਮ ਚੋਂ ਲਈ ਵੱਛੀ ਤੇ ਉਹ ਲੋਕਲ ਲਈ ਆ।
ਬਾਕੀ ਦੇਖਣ ਨੂੰ ਪਤਾ ਲੱਗਣ ਹੀ ਰਿਹਾ ਵਾ, ਚੰਗੀਆਂ ਸੋਹਣੀਆਂ ਵੱਛੀਆਂ ਵਾ।
ਹਾਂਜੀ। ਵੱਛੀ ਝੋਲੀ ਵੇਖੋ, ਉਹ ਵੇਖੋ, ਦਿਖਾਓ ਮਾੜੀ ਜਿਹੀ ਥੱਲੋਂ।
ਕੋਈ ਸ਼ਾਂਗ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਕਿੰਨਾ ਕਿੰਨਾ ਮੁੱਲ ਫਿਰ ਇਹਨਾਂ ਦਾ?
ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ, ਜੋੜਾ ਕੋਈ ਜੋੜਾ ਮੰਗੂ ਉਸ ਹਿਸਾਬ ਨਾਲ ਕਰ ਲਾਂਗੇ, ਜੇ ਇੱਕ ਮੰਗੂ ਉਸ ਹਿਸਾਬ ਨਾਲ ਕਰ ਲਾਂਗੇ।
ਦੱਸ ਹੀ ਦੋ ਮੁੱਲ ਕੇ ਫੋਨ ਤੇ ਕੀ ਕਰਨਾ ਜੀ।
ਵੀਰ ਜੀ ਮੁੱਲ ਜਿਹੜੀ ਆ, ਆਹ ਵੱਛੀ ਦੇ ਦਾਂਗੇ ਜਿਹੜੀ ਆ 10,000 ਦੀ, 1000 ਛੋਟ ਕਰ ਦਾਂਗੇ 9,000 ਦੀ।
ਅੱਛਾ।
ਆਹ ਵੱਛੀ 15,000 ਦੀ ਦੇ ਦਾਂਗੇ ਤੇ 1000 ਛੋਟ ਇੱਚੋਂ ਕਰ ਦਾਂਗੇ, 14,000 ਦੀ ਇਹ ਦੇ ਦਾਂਗੇ।
ਅੱਛਾ। ਠੀਕ ਆ।
ਹਾਂਜੀ।
ਬਾਕੀ ਚਲੋ ਨਿੱਕੀ ਮਾਨਤਾਨ ਮੌਕੇ ਤੇ ਫੇਰ ਹੋ ਜਾਊਗਾ।
ਆਹ ਛੋਟ ਛਾਟ ਕਰ ਦਾਂਗੇ। ਹਾਂਜੀ।
ਤੇ ਬਾਕੀ ਚਲੋ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।